ਕ੍ਰਿਸਮਿਸ ਦੇ ਪਵਿੱਤਰ ਤਿਉਹਾਰ ਨੂੰ ਸਮਰਪਿਤ ਸੀਨੀਅਰ ਕ੍ਰਿਸਚਨ ਆਗੂ ਤੇ ਮੈਸੀ ਸਨਸ ਐਂਡ ਫਾਊਂਡੇਸ਼ਨ ਦੇ ਪ੍ਰਮੁੱਖ ਪੰਜਾਬ ਬੱਬਾ ਗਿੱਲ ਦੀ ਅਗਵਾਈ ਹੇਠ ਲੁਧਿਆਣਾ ਮੁਹੱਲਾ ਧਾਰੀਵਾਲ ਵਿਖੇ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਬਹੁਤ ਹੀ ਸ਼ਾਨਦਾਰ ਪ੍ਰੋਗਰਾਮ ਕਰਵਾਇਆ ਗਿਆ। ਇਸ ਮੌਕੇ ਤੇ ਇੰਨਾ ਲੋਕਾਂ ਵਿੱਚ ਉਤਸ਼ਾਹ ਸੀਗਾ ਕਿ ਪਹਿਲੀ ਵਾਰ ਦੇਖਣ ਵਿੱਚ ਆਇਆ ਕਿ ਲਗਾਇਆ ਹੋਇਆ ਟੈਂਟ ਹੀ ਛੋਟਾ ਪੈ ਗਿਆ। ਪਬਲਿਕ ਇੰਨੀ ਜ਼ਿਆਦਾ ਇਕੱਠੀ ਹੋ ਗਈ ਕਿ ਦੁਬਾਰਾ ਟੈਂਟ ਹਾਊਸ ਤੋਂ ਕੁਰਸੀਆਂ ਮੰਗਾ ਕੇ ਲੋਕਾਂ ਨੂੰ ਉੱਥੇ ਬਿਠਾਉਣਾ ਪਿਆ ਔਰ ਹਜ਼ਾਰਾਂ ਦੀ ਗਿਣਤੀ ਵਿੱਚ ਲੋਕ ਟੈਂਟ ਦੇ ਬਾਹਰ ਖੜ੍ਹੇ ਵੀ ਨਜ਼ਰ ਆਏ। ਬਹੁਤ ਸ਼ਾਨਦਾਰ ਪ੍ਰੋਗਰਾਮ ਬੱਬਾ ਗਿੱਲ ਜੀ ਵੱਲੋਂ ਇਸ ਸਾਲ ਕਰਾਇਆ ਗਿਆ, ਜਿਸ ਦੀ ਦੂਰ ਦੂਰ ਇਲਾਕੇ ਵਿੱਚ ਚਰਚਾ ਹੋ ਰਹੀ ਹੈ। ਇਸ ਮੌਕੇ ਤੇ ਇਲਾਕੇ ਦੀ ਨਾਮਵਰ ਸ਼ਖਸੀਅਤ ਡਾਕਟਰ ਫਾਰੂਖ ਜੀ ਵੀ ਆਪਣੇ ਪਰਿਵਾਰ ਸਮੇਤ ਪਹੁੰਚੇ ਤੇ ਉਹਨਾਂ ਨੇ ਵੀ ਵੱਡੇ ਦਿਨ ਦੀ ਸਾਰਿਆਂ ਨੂੰ ਵਧਾਈ ਦਿੱਤੀ। ਇਸ ਮੌਕੇ ਤੇ ਹੋਰਨਾਂ ਦੇ ਇਲਾਵਾ ਦੀ ਸਾਲਵੇਸ਼ਨ ਆਰਮੀ ਮੈਕਰੋਬਿਟ ਹਸਪੀਟਲ ਧਾਰੀਵਾਲ ਤੋਂ ਮੇਜਰ ਵਿਲੀਅਮ, ਉਹਨਾਂ ਦੇ ਨਾਲ ਸੀਨੀਅਰ ਕ੍ਰਿਸਚਨ ਆਗੂ ਡਾਕਟਰ ਰਕੇਸ਼ ਵਿਲੀਅਮ, ਫਾਦਰ ਸਨੀ ਦੇ ਇਲਾਵਾ ਅਨੇਕਾਂ ਸ਼ਖਸੀਅਤਾਂ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਪਹੁੰਚੀਆਂ। ਇਸ ਪ੍ਰੋਗਰਾਮ ਦੇ ਵਿੱਚ ਮੈਸੀ ਸਨਸ ਐਂਡ ਫਾਊਂਡੇਸ਼ਨ ਵੱਲੋਂ ਜ਼ਰੂਰਤਮੰਦ ਲੋਕਾਂ ਨੂੰ ਰਾਸ਼ਨ, ਕੰਬਲ ਅਤੇ ਹੋਰ ਸਮਾਨ ਵੀ ਵੰਡਿਆ ਗਿਆ। ਆਓ ਤੁਹਾਨੂੰ ਦਿਖਾਉਂਦੇ ਹਾਂ ਲੁਧਿਆਣਾ ਮੁਹੱਲਾ ਧਾਰੀਵਾਲ ਤੋਂ ਸਾਡੀ ਵਿਸ਼ੇਸ਼ ਰਿਪੋਰਟ।
ਮੈਂ ਸਾਰਿਆਂ ਨੂੰ ਵੱਡੇ ਦਿਨ ਦੀਆਂ ਤੇ ਨਵੇਂ ਸਾਲ ਦੀਆਂ ਲੱਖ ਲੱਖ ਵਧਾਈਆਂ ਦੇਣਾ ਚਾਹੁੰਦਾ ਹਾਂ। ਆਈ ਹੋਈ ਸੰਗਤ ਚਾਹੇ ਦੂਰੋਂ ਆਈ ਹੈ, ਚਾਹੇ ਨੇੜੋਂ ਆਈ ਹੈ, ਹਰ ਇੱਕ ਦਾ ਟਾਈਮ ਕੀਮਤੀ ਹੈ। ਪਰ ਸਾਡੇ ਤੋਂ ਵੱਡਾ ਪਰਮੇਸ਼ਰ ਹੈ, ਉਹ ਸਾਰਿਆਂ ਤੋਂ ਵੱਧ ਕੀਮਤੀ ਪਰਮੇਸ਼ਰ ਹੈ। ਅਸੀਂ ਸਾਰੇ ਹੀ ਸ੍ਰਿਸ਼ਟੀ ਨੂੰ ਬਣਾਉਣ ਵਾਲਾ ਕਰਤਾ ਹੈ, ਉਹ ਇਸ ਧਰਤੀ ਵਿੱਚ ਪੈਦਾ ਹੋਇਆ ਹੈ। ਅਸੀਂ ਉਸ ਦੇ ਜਨਮ ਦਿਨ ਦੀਆਂ ਖੁਸ਼ੀਆਂ ਨੂੰ ਮਨਾ ਰਹੇ ਹਾਂ, ਖੁਸ਼ੀਆਂ ਮਨਾ ਵੀ ਰਹੇ ਹਾਂ ਤੇ ਖੁਸ਼ੀਆਂ ਵੰਡ ਵੀ ਰਹੇ ਹਾਂ। ਕਾਸ਼ ਕਿ ਇਹ ਖੁਸ਼ੀਆਂ ਇਸੇ ਤਰੀਕੇ ਦੇ ਨਾਲ ਇੱਕ ਦੂਸਰੇ ਨੂੰ ਦਿੰਦੇ ਰਹੀਏ, ਵੰਡਦੇ ਰਹੀਏ ਔਰ ਇਹ ਦਿਨ ਪਰਮਾਤਮਾ ਸਾਡੀ ਜ਼ਿੰਦਗੀ ਵਿੱਚ ਬਾਰ-ਬਾਰ ਲਿਆਵੇ। Thank you very much.
ਅੱਜ ਤੋਂ 2023 ਸਾਲ ਪਹਿਲਾਂ ਜਦੋਂ ਪ੍ਰਭੂ ਯਿਸੂ ਮਸੀਹ ਨੇ ਜਨਮ ਲਿਆ ਸੀ ਤੇ ਆਮ ਲੋਕ ਸਨ ਜਿਹੜੇ, ਉਹ ਉਹਦੇ ਜਨਮ ਦਿਨ ਦੀਆਂ ਖੁਸ਼ੀਆਂ ਮਨਾ ਰਹੇ ਸੀ। ਅੱਜ ਧਾਰੀਵਾਲ ਦੇ ਵਿੱਚ ਇੱਕ ਇਸ ਕਿਸਮ ਦਾ ਮਾਹੌਲ ਆ ਕਿ ਲੋਕ ਜਾਤ ਪਾਤ ਤੋਂ ਛੱਡ ਕੇ ਆਪਸੀ ਭਾਈਚਾਰਕ ਸਾਂਝ ਨੂੰ ਵਧਾਉਣ ਦੇ ਲਈ ਪ੍ਰਭੂ ਯਿਸੂ ਮਸੀਹ ਦਾ ਜਨਮ ਦਿਨ ਆ ਗਲੀ ਗਲੀ ਦੇ ਵਿੱਚ, ਮਹੱਲੇ ਮਹੱਲੇ ਦੇ ਵਿੱਚ, ਸ਼ਹਿਰ ਦੇ ਵਿੱਚ ਮਨਾ ਰਹੇ ਨੇ। ਔਰ ਅਸੀਂ ਵੀ ਇਹ ਪ੍ਰੋਗਰਾਮ ਦੇ ਉੱਤੇ ਆਏ ਹਾਂ। ਬੱਬਾ ਗਿੱਲ ਜੀ ਨੇ ਪ੍ਰੋਗਰਾਮ ਅਰੇਂਜ ਕੀਤਾ ਵਾ। ਬੜੀ ਵੱਡੀ ਜਿਹੜੀ ਆ ਭਾਈਚਾਰਕ ਸਾਂਝ, ਆਪਸ ਦੇ ਵਿੱਚ ਲੋਕ ਹਿੰਦੂ, ਮੁਸਲਮ, ਸਿੱਖ, ਈਸਾਈ ਆਪਸ ਮੇਂ ਭਾਈ ਭਾਈ ਸਭ ਮਿਲ ਕੇ ਪ੍ਰਭੂ ਯਿਸੂ ਮਸੀਹ ਦਾ ਜਨਮ ਦਿਨ ਮਨਾ ਰਹੇ ਨੇ। ਔਰ ਇਹ ਖੁਸ਼ੀ ਦੇ ਮੌਕੇ ਦੇ ਉੱਤੇ ਮੈਂ ਸਮੂਹ ਮਾਨਵਤਾ ਨੂੰ, ਭਾਈਚਾਰੇ ਨੂੰ ਪ੍ਰਭੂ ਯਿਸੂ ਮਸੀਹ ਜੀ ਦੇ ਜਨਮ ਦਿਨ ਦੀ ਜਿੱਥੇ ਵਧਾਈ ਦਿੰਦਾ, ਨਵੇਂ ਸਾਲ ਦੀ ਵੀ ਵਧਾਈ ਦਿੰਦਾ ਵਾਂ। ਔਰ ਆਸ ਕਰਨਾ ਕਿ ਸਭ ਜੋ ਹੈ ਪ੍ਰਭੂ ਦੇ ਜਨਮ ਦਿਨ ਤੇ ਵੱਧ ਤੋਂ ਵੱਧ ਪ੍ਰਭੂ ਦੇ ਕੋਲੋਂ ਆਸ਼ੀਸ਼ ਤੇ ਬਰਕਤਾਂ ਪਾਉਣ।
Hallelujah, hallelujah, hallelujah.
ਹਾਂਜੀ, ਇਸ ਪ੍ਰੋਗਰਾਮ ਨੂੰ ਲੈ ਕੇ ਅਸੀਂ ਦੇਖਦੇ ਹਾਂ ਕਿ ਲੋਕਾਂ ਦੇ ਵਿੱਚ ਬਹੁਤ ਹੀ ਵਧੀਆ ਉਤਸ਼ਾਹ ਹੈ ਅਤੇ ਇਹ ਜਿਹੜਾ ਪ੍ਰੋਗਰਾਮ ਚੱਲ ਰਿਹਾ ਹੈ, ਇਹ ਪ੍ਰਭੂ ਯੀਸੂ ਮਸੀਹ ਦੇ ਜਨਮ ਦਿਹਾੜੇ ਦਾ ਪ੍ਰੋਗਰਾਮ ਮਨਾ ਰਹੇ ਹਨ ਅਤੇ ਇਸ ਨੂੰ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਇੱਥੇ ਮਨਾਇਆ ਜਾ ਰਿਹਾ ਹੈ। ਇੱਥੇ ਆਣ ਕੇ ਅੱਜ ਅਸੀਂ ਕੈਥੋਲਿਕ ਕਲੀਸਿਆ ਦੇ ਵੱਲੋਂ ਵੱਖ-ਵੱਖ ਜਿਹੜੇ ਮਿਸ਼ਨਾਂ ਦੇ ਇੱਥੇ ਭੈਣ ਭਰਾ ਇਕੱਠੇ ਹੋਏ ਹਨ, ਉਹਨਾਂ ਨੂੰ ਪ੍ਰਭੂ ਯੀਸੂ ਮਸੀਹ ਦੇ ਜਨਮ ਦਿਨ ਦੀਆਂ ਮੁਬਾਰਕਬਾਦ ਦਿੱਤੀ ਹੈ ਅਤੇ ਉਸ ਦੇ ਨਾਲ ਹੀ ਅਸੀਂ ਨਵੇਂ ਸਾਲ ਦੇ ਇਹ ਖਾਸ ਬਰਕਤ ਦੇ ਲਈ ਪ੍ਰਾਰਥਨਾ ਕੀਤੀ ਹੈ ਕਿ ਇਹਨਾਂ ਨੂੰ ਆਉਣ ਵਾਲਾ ਨਵਾਂ ਸਾਲ ਵੀ ਇਹਨਾਂ ਦੇ ਜੀਵਨ ਦੇ ਵਿੱਚ ਇੱਕ ਖਾਸ ਬਰਕਤ ਲੈ ਕੇ ਆਵੇ।
ਮੈਂ ਸਾਰਿਆਂ ਨੂੰ, ਜਿੰਨੇ ਵੀ ਇੱਥੇ ਪਹੁੰਚੇ ਨੇ, ਮੈਂ ਬੱਬਾ ਗਿੱਲ ਧਾਰੀਵਾਲ ਤੋਂ, ਡਿਸਟ੍ਰਿਕਟ ਗੁਰਦਾਸਪੁਰ, ਪੰਜਾਬ ਯੂਥ ਪ੍ਰੈਜ਼ੀਡੈਂਟ CNF। ਮੈਂ ਜਿੰਨੇ ਵੀ ਇੱਥੇ ਸਾਡੇ ਸਹਿਯੋਗੀ ਪਹੁੰਚੇ ਨੇ, ਅਸੀਂ ਦਿਲੋਂ ਧੰਨਵਾਦ ਕਰਨੇ ਆ। ਔਰ ਸਾਡੇ ਜਿੰਨੇ ਵੀ ਸਾਡੇ ਮੋਹਤਬਰ ਲੀਡਰ, ਸਾਡੇ ਐਡਮਿਨਿਸਟ੍ਰੇਟਰ ਸਾਹਿਬ, ਅੱਜ ਦੇ ਮੁੱਖ ਚੀਫ ਗੈਸਟ ਸਾਡੇ ਬਾਬਾ ਪ੍ਰਵੀਨ ਜੀ ਦੀਨਾਨਗਰ ਤੋਂ ਵਾਈਸ ਪ੍ਰੈਜ਼ੀਡੈਂਟ, ਸਾਡੇ ਅੰਕਲ ਹੇਮਰਾਜ ਜੀ SDO retire Gurdaspur ਤੋਂ, ਸਾਡੇ ਨਗਰ ਕੌਂਸਲ ਦੇ ਪ੍ਰਧਾਨ ਅਸ਼ਵਨੀ ਦੁੱਗਲ ਜੀ, ਵਿਲੀਅਮ ਹੀਰੋ ਜੀ, ਸਰਦਾਰੀ ਲਾਲ ਜੀ, ਨੋਨੀ ਖੋਸਲਾ ਜੀ, ਰਿਆੜ ਜੀ, ਨਰਾਇਣ ਮਲਹੋਤਰਾ ਜੀ, SHO Ashok Kumar ਜੀ ਰਿਟਾਇਰ, ਹੋਰ ਵੀ ਬਹੁਤ ਸਾਰੇ ਪਹੁੰਚੇ ਨੇ। ਤੁਸੀਂ ਵੇਖਿਆ ਵੀ ਪੰਡਾਲ ਭਰਿਆ ਪਿਆ, ਕੁਰਸੀਆਂ ਥੁੜ ਗਈਆਂ ਨੇ। ਅਸੀਂ ਸਾਰੇ ਸਮੂਹ ਸੰਗਤ ਦਾ ਧੰਨਵਾਦ ਕਰਨੇ ਆ ਜਿਨ੍ਹਾਂ ਨੇ ਇੱਥੇ ਪਹੁੰਚ ਕੇ ਸਾਡਾ ਸਹਿਯੋਗ ਕੀਤਾ ਔਰ ਸਾਡਾ ਸਹਿਯੋਗ ਕੀਤਾ ਆ। ਅਸੀਂ ਸਾਰਿਆਂ ਦਾ ਧੰਨਵਾਦ ਕਰਨੇ ਆ ਸਮੂਹ ਕਲੀਸਿਆ ਦਾ ਇੱਥੇ ਪਹੁੰਚਣ ਤੇ, ਔਰ ਸਾਰੇ ਇਲਾਕਾ ਨਿਵਾਸੀਆਂ ਨੂੰ ਅਸੀਂ ਵੱਡੇ ਦਿਨ ਦੀ, ਨਵੇਂ ਸਾਲ ਦੀ ਲੱਖ ਲੱਖ ਵਧਾਈ ਦਿੰਦੇ ਆ। ਔਰ ਖਾਸ ਕਰਕੇ ਸਾਡੇ ਅੱਜ ਦੇ ਮੁੱਖ ਮਹਿਮਾਨ ਐਡਮਿਨਿਸਟ੍ਰੇਟਰ ਵਿਲੀਅਮ ਮਸੀਹ ਜੀ, ਮਿਸ਼ਨ ਹਸਪੀਟਲ ਧਾਰੀਵਾਲ ਦਾ ਦਿਲ ਤੋਂ ਧੰਨਵਾਦ ਕਰਨੇ, ਜਿਨ੍ਹਾਂ ਨੇ ਅੱਜ ਆਪਣੇ ਚੰਡੀਗੜ੍ਹ ਜਾਣਾ ਸੀ, ਕੈਂਸਲ ਕਰਕੇ ਇੱਥੇ ਪਹੁੰਚਣ ਦੀ ਦਿੱਕਤ ਕੀਤੀ। ਅਸੀਂ ਧੰਨਵਾਦ ਕਰਨੇ ਐਡਮਿਨਿਸਟ੍ਰੇਟਰ, ਸਮੂਹ ਸੰਗਤ ਦਾ। ਵੇਖੋ ਜੀ, ਇਹ ਪਿਆਰ ਦੀ ਗੱਲ ਆ। ਇਹ ਕੈਥਲਿਕ ਚਰਚ ਵਾਲੇ, ਸਾਲਵੇਸ਼ਨ ਆਰਮੀ ਵਾਲੇ, ਐਡਮਿਨਿਸਟ੍ਰੇਟਰ ਵਿਲੀਅਮ ਮਸੀਹ ਔਰ ਕੈਥਲਿਕ ਚਰਚ ਦੇ ਫਾਦਰ ਸਾਹਿਬ ਨੇ ਜਦੋਂ ਮੀਟਿੰਗ ਕੀਤੀ ਸੀ ਮਿਸ਼ਨ ਹਸਪੀਟਲ ਧਾਰੀਵਾਲ ਦੇ ਵਿੱਚ, ਉੱਥੇ ਇੱਕੋ ਹੀ ਗੱਲ ਚੱਲੀ ਸੀ ਵੀ ਅਸੀਂ ਇੱਕੋ ਪਲੇਟਫਾਰਮ ਤੇ ਇਕੱਠੇ ਹੋਣਾ ਆ, ਉਹਦਾ ਵੀ ਫਰਕ ਪੈ ਸਕਦਾ ਜੀ।